ਸਮੇਂ ਸਮੇਂ ਦੀ ਖੇਡ ਹੈ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਕਾਂਗਰਸ ਸਰਕਾਰ ਵੇਲੇ ਰਾਮਪੁਰਾ ਫੂਲ ਦੇ ਵਿੱਚ MLA Gurpreet Singh Kangar ਜੋ ਲੈ ਕੇ ਆਏ ਸੀ ਫਲਾਈਓਵਰ, ਕਿ ਫਾਟਕ ਲੋਕਾਂ ਨੂੰ ਔਖਾ ਹੁੰਦਾ ਚਾਹੇ ਸੌਖਾ ਹੁੰਦਾ, ਉਹ ਉਹਨਾਂ ਨੇ ਉਸ ਚੀਜ਼ ਵੱਲ ਨਹੀਂ ਧਿਆਨ ਦਿੱਤਾ। ਉੱਤੋਂ ਆਰਡਰ ਸੀਗੇ ਸਾਰੇ ਕਿ ਭਾਈ ਜਿਹੜੇ ਫਾਟਕ ਨੇ ਉਹ ਸਦਾ ਲਈ ਆਪਾਂ ਬੰਦ ਕਰਨੇ ਨੇ, ਉੱਥੇ ਫਲਾਈਓਵਰ ਬਣਨਗੇ ਸਾਰੇ ਕਿਤੇ। ਅਤੇ ਗੁਰਪ੍ਰੀਤ ਸਿੰਘ ਕਾਂਗੜ ਇਹ ਲੈ ਕੇ ਆਏ ਫਲਾਈਓਵਰ, ਅਤੇ ਲੋਕਾਂ ਨੇ ਉਹ ਜਿਹੜੀ ਚਿੰਤਾ ਵੀ ਜਤਾਈ ਸੀ ਕਿ ਸਾਡੇ ਬਿਜ਼ਨਸ ਫੇਲ ਹੋ ਜਾਣਗੇ ਬਿਲਕੁਲ, ਕਿ ਅਗਰ ਪੁਲ ਬਣ ਗਿਆ ਤਾਂ ਸਾਡਾ ਬਿਜ਼ਨਸ ਆ ਸਾਰਾ ਠੱਪ ਹੋ ਜਾਊਗਾ। ਇਹ ਖਮਿਆਜ਼ਾ ਜਿਹੜਾ ਗੁਰਪ੍ਰੀਤ ਸਿੰਘ ਕਾਂਗੜ ਨੂੰ ਭੁਗਤਣਾ ਵੀ ਪਿਆ। ਜਦੋਂ ਵੋਟਾਂ ਦੌਰਾਨ, 22 ਦੀਆਂ ਵੋਟਾਂ ਦੌਰਾਨ ਜਦੋਂ ਉਹਨਾਂ ਨੇ ਰੈਲੀ ਕੱਢਣੀ ਸੀ ਤਾਂ ਫੈਕਟਰੀ ਰੋਡ ਸਾਰੇ ਦੁਕਾਨਦਾਰ ਆਪਦੀਆਂ ਦੁਕਾਨਾਂ ਬੰਦ ਕਰਕੇ ਘਰੋਂ ਘਰੀ 2 ਘੰਟਿਆਂ ਲਈ ਵਗ ਗਏ ਸੀ ਕਿ ਗੁਰਪ੍ਰੀਤ ਸਿੰਘ ਕਾਂਗੜ ਸਾਡੇ ਮੱਥੇ ਵੀ ਨਾ ਲੱਗੇ, ਕਿ ਇੰਨਾ ਗੁੱਸਾ ਸੀ। ਹੁਣ ਗੁਰਪ੍ਰੀਤ ਸਿੰਘ ਕਾਂਗੜ ਦਾ ਹੀ ਕਹਿਣਾ ਕਿ ਲੋਕ ਉਦੋਂ ਮੇਰੇ ਉਹਨਾਂ ਦਾ ਸਰਨਾਮਾ ਸਿਰ ਮੱਥੇ ਹੈ, ਨਾਰਾਜ਼ ਹੋ ਗਏ ਸੀ ਕਿ ਭਈ ਪੁਲ ਲੈ ਕੇ ਆਂਦਾ, ਪਰ ਹੁਣ ਜਦੋਂ ਪੁਲ ਚੱਲ ਪਿਆ ਤਾਂ ਹੁਣ ਉਹੀ ਲੋਕ ਸਾਰੇ ਖੁਸ਼ ਨੇ। ਉਹ ਕਿੰਨਾ ਕੁ ਖੁਸ਼ ਨੇ ਫੈਕਟਰੀ ਰੋਡ ਦੇ ਲੋਕ, ਉਹ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਨੇ। ਪਰ ਜਦੋਂ ਗੁਰਪ੍ਰੀਤ ਸਿੰਘ ਕਾਂਗੜ ਇਹ ਫਲਾਈਓਵਰ ਲੈ ਕੇ ਆਏ ਸੀ, ਉਦੋਂ ਫੈਕਟਰੀ ਰੋਡ 'ਤੇ ਜੋ ਦੁਕਾਨਦਾਰ ਨੇ, ਬਿਜ਼ਨਸਮੈਨ ਨੇ, ਉਹਨਾਂ ਨੇ ਧਰਨਾ ਵੀ ਲਗਾਇਆ ਸੀ। ਉਹ ਧਰਨੇ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ, ਉਹ ਤੁਹਾਡੇ ਨਾਲ ਇੱਕ ਅਖਬਾਰ ਦੇ ਵਿੱਚ ਫੋਟੋ ਲੱਗੀ ਸੀ, ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਜਿਹੜੇ ਮੌਜੂਦਾ MLA ਨੇ ਰਾਮਪੁਰਾ ਫੂਲ ਤੋਂ, ਉਹ ਆਹ ਫੋਟੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਵੋਟਾਂ ਤੋਂ ਪਹਿਲਾਂ ਦੀ ਸੀ, ਜਦੋਂ ਪੁਲ ਲੈ ਕੇ ਆਏ ਨੇ ਉਦੋਂ ਧਰਨਾ ਲੱਗਿਆ ਰਿਹਾ ਜਿਹੜਾ। ਉਦੋਂ ਇਹ ਮਤਲਬ ਬਲਕਾਰ ਸਿੱਧੂ ਨੇ ਆ ਕੇ ਕਿਹਾ ਸੀ ਕਿ ਆਪਣੀ ਸਰਕਾਰ ਆਊਗੀ, ਕਿ 22 ਦੇ ਵਿੱਚ ਤੁਸੀਂ ਮੌਕਾ ਦਿਓ, ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਪੁਲ ਨੂੰ ਆਪਾਂ ਰਸਤਾ ਜਾਂ ਤਾਂ ਨਿਚਲੇ ਪਾਸੇ ਫਾਟਕ ਜਾਂ ਤੱਕ ਆਪਾਂ ਖੁੱਲ੍ਹੇ ਰੱਖੀਏ ਜਾਂ ਇਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮਿੱਠੀਆਂ ਗੱਲਾਂ ਉਹ ਫੈਕਟਰੀ ਰੋਡ ਦੇ ਲੋਕਾਂ ਦੇ ਨਾਲ ਕੀਤੀਆਂ ਗਈਆਂ। ਆਹ ਤਸਵੀਰ ਆ ਜਿਹੜੀ ਉਹ ਸਾਹਮਣੇ ਤੁਹਾਡੇ ਰੱਖ ਰਹੇ ਹਾਂ, ਅਖਬਾਰ ਦੇ ਵਿੱਚ ਜੋ ਖਬਰ ਲੱਗੀ ਸੀ। ਹੋਰ ਹਲਕਾ ਵਿਧਾਇਕ ਦੇ ਅਸੀਂ ਕੁਝ ਗੱਲਾਂ ਹੋਰ ਯਾਦ ਕਰਾ ਦੇਣੀਆਂ ਚਾਹੁੰਦੇ ਹਾਂ, ਜਿਹੜੀਆਂ ਵੋਟਾਂ ਤੋਂ ਪਹਿਲਾਂ ਉਹਨਾਂ ਨੇ ਕਹੀਆਂ ਸੀ ਕਿ ਆਹ ਸਿਸਟਮ ਕਿ ਆਹ ਜਿਹੜੀਆਂ ਅਖਬਾਰ ਦੇ ਵਿੱਚ ਹੁਣ ਖਬਰਾਂ ਜਿਹੜੀਆਂ ਤੁਹਾਡੇ ਸਾਹਮਣੇ ਇੱਕ ਇੱਕ ਖਬਰ ਅਸੀਂ ਰੱਖ ਰਹੇ ਹਾਂ, ਜਿਸ ਦੇ ਵਿੱਚ ਪਹਿਲੀ ਖਬਰ ਸੀਗੀ ਸੀ ਕਿ ਜਿਹੜੀ ਭ੍ਰਿਸ਼ਟਾਚਾਰ ਨੂੰ ਬਿਲਕੁਲ ਖਤਮ ਕੀਤਾ ਜਾਊਗਾ, ਕਿ ਜਿਵੇਂ ਹੀ ਸਰਕਾਰ ਬਣ ਗਈ ਭ੍ਰਿਸ਼ਟਾਚਾਰ ਨੂੰ ਬਿਲਕੁਲ ਖਤਮ ਕੀਤਾ ਜਾਊਗਾ। ਭ੍ਰਿਸ਼ਟਾਚਾਰ ਕਿੰਨਾ ਕੁ ਖਤਮ ਹੋਇਆ ਉਹ ਲੋਕ ਭਲੀ ਭਾਂਤੀ ਜਾਣੂ ਨੇ। ਔਰ ਦੂਜੀ ਖਬਰ ਸੀਗੀ, ਜੇਕਰ ਕੋਈ ਸਰਕਾਰੀ ਕਰਮਚਾਰੀ ਕਿਸੇ ਵੀ ਕੰਮ ਦੇ ਤੁਹਾਡੇ ਤੋਂ ਪੈਸੇ ਲੈ ਰਿਹਾ, ਉਹ ਸਾਡੀ ਨਿਗਾਹ ਦੇ ਵਿੱਚ ਕਰਾਓ, ਉਸ ਸਰਕਾਰੀ ਅਫਸਰ 'ਤੇ ਨਾਲ ਦੀ ਨਾਲ ਐਕਸ਼ਨ ਹੋਊਗਾ। ਇਹ ਪਿੱਛੇ ਜਿਹੇ ਵੀ ਕੁਛ ਵੀਡੀਓ ਵਾਇਰਲ ਹੋਈਆਂ ਨੇ ਕਿ ਅੱਜ ਵੀ ਕਚਹਿਰੀਆਂ ਦੇ ਵਿੱਚ ਪੈਸੇ ਲੈ ਕੇ ਹੀ ਕੰਮ ਕੀਤੇ ਜਾਂਦੇ ਨੇ, ਬਿਨਾਂ ਪੈਸੇ ਕੰਮ ਨਹੀਂ ਹੁੰਦੇ। ਹਰ ਥਾਂ 'ਤੇ ਜਿਹੜੀ ਰਿਸ਼ਵਤ ਆ ਉਹ ਲਈ ਜਾਂਦੀ ਆ, ਸਰਕਾਰੀ ਮਹਿਕਮਾ ਕੋਈ ਵੀ ਹੋਵੇ, ਕਿ ਸਰਕਾਰੀ ਮਹਿਕਮਾ ਕੋਈ ਵੀ ਹੋਵੇ, ਇਹ ਰਿਸ਼ਵਤ ਆ ਇਹ ਕਿੰਨੀ ਕੁ ਬੰਦ ਹੋਈ ਹੈ, ਉਹ ਲੋਕ ਇਸ ਤੋਂ ਵੀ ਭਲੀ ਭਾਂਤ ਜਾਣੂ ਨੇ। ਔਰ ਤੀਜੀ ਇੱਕ ਖਬਰ ਸੀਗੀ ਟ੍ਰੈਫਿਕ ਵਿਵਸਥਾ ਦੀ, ਇੱਕ ਟਰੈਫਿਕ ਵਿਵਸਥਾ ਦੀ ਖਬਰ ਕਹਿੰਦੇ ਸੀ, ਟਰੈਫਿਕ ਜਿਹੜੀ ਲੋਕਾਂ ਨੂੰ ਮਤਲਬ ਖੱਜਲ ਖੁਆਰ ਹੋਣਾ ਪੈਂਦਾ ਕਿ ਟਰੈਫਿਕ ਪੁਲਿਸ ਬਹੁਤ ਘੱਟ ਆ, ਹਰ ਥਾਂ 'ਤੇ ਜਾਮ ਲੱਗਿਆ ਰਹਿੰਦਾ। ਅਸੀਂ ਉਹਦਾ ਵੀ ਪੱਕਾ ਹੱਲ ਕਰਾਂਗੇ ਜਦੋਂ ਹੀ ਸਾਡੀ ਸਰਕਾਰ ਬਣ ਗਈ। ਹੁਣ ਦੇਖਦੇ ਹਾਂ, 4 ਸਾਲ ਹੋ ਗਏ ਲਗਾਤਾਰ ਰਾਮਪੁਰਾ ਫੂਲ ਹਲਕੇ 'ਚ ਵੀ ਅਤੇ ਆਸੇ ਪਾਸੇ ਹੋਰ ਸ਼ਹਿਰ, ਵੱਡੇ ਸ਼ਹਿਰਾਂ ਦੇ ਵਿੱਚ ਵੀ ਬਹੁਤ ਜਿਹੜਾ ਬੁਰਾ ਹਾਲ ਹੈ, ਟਰੈਫਿਕ ਵਿਵਸਥਾ ਬਿਲਕੁਲ ਡਿੱਗੀ ਹੋਈ ਹੈ। ਜੇ ਗੱਲ ਕਰੀਏ ਰਾਮਪੁਰਾ ਫੂਲ ਦੀ, ਤਾਂ ਰਾਮਪੁਰਾ ਫੂਲ ਦੇ ਵਿੱਚ ਫੂਲ ਬਾਜ਼ਾਰ ਦੇ ਵਿੱਚ ਦੇਖ ਲਓ, ਜਾਮ ਹਮੇਸ਼ਾ ਉੱਥੇ ਲੱਗਿਆ ਰਹਿੰਦਾ। ਜਿਹਦਾ ਜੀਅ ਕਰਦਾ ਗੱਡੀ ਸੜਕ ਦੇ ਵਿਚਾਲੇ ਲਾ ਕੇ ਉਹ ਚਲਿਆ ਜਾਂਦਾ ਹੈ, ਹੋਰ ਗੱਡੀਆਂ ਵਿਚਾਲੇ ਫਸ ਜਾਂਦੀਆਂ ਨੇ, ਹਾਰਨ 'ਤੇ ਹਾਰਨ ਵੱਜੀ ਜਾਂਦੇ ਨੇ। ਉਹ ਜਿਹੜਾ ਗੱਡੀ ਖੜ੍ਹਾ ਕੇ ਜਾਂਦਾ ਉਹਨੂੰ ਵੀ ਨਹੀਂ ਪਤਾ ਲੱਗਦਾ ਕਿ ਹਾਰਨ ਵੱਜੀ ਜਾਂਦੇ ਆ, ਮੇਰੀ ਗੱਡੀ ਵਿਚਾਲੇ ਨਾ ਹੋਵੇ, ਮੈਂ ਸਾਈਡ 'ਤੇ ਕਰਿਆ ਆਵਾਂ। ਉਹ ਆਪਦਾ ਜਿਹੜੀ ਸ਼ੋਪਿੰਗ ਕਰਨ ਦੇ ਵਿੱਚ ਰੁੱਝੇ ਹੁੰਦੇ ਆ। ਜੇ ਦੂਜੀ ਹੋਰ ਗੱਲ ਕਰੀਏ ਆਪਣੇ ਬਾਹਰ ਟੀ ਪੁਆਇੰਟ 'ਤੇ ਕਿ ਸਰਵਿਸ ਰੋਡ 'ਤੇ ਗੱਡੀਆਂ ਖੜ੍ਹੀਆਂ, ਉੱਥੇ ਹਮੇਸ਼ਾ ਜਾਮ ਲੱਗਿਆ ਰਹਿੰਦਾ। ਬੱਸ ਸਟੈਂਡ ਕੋਲੇ ਆ ਬਿਲਕੁਲ ਵੱਡਾ ਜਾਮ ਉੱਥੇ ਲੱਗਿਆ ਰਹਿੰਦਾ। ਕਿ ਅਸਲ ਦੇ ਵਿੱਚ ਟਰੈਫਿਕ ਪੁਲਿਸ ਹੈ ਕਿੱਥੇ ਆ? ਜਾਂ ਟਰੈਫਿਕ ਪੁਲਿਸ ਵੈਸੇ ਹੀ ਘੱਟ ਆ? ਜੇ ਹੈਗੀ ਵੀ ਆ ਤਾਂ ਉਹ ਸਹੀ ਤਰ੍ਹਾਂ ਢੰਗ ਦੇ ਨਾਲ ਆ ਜਿਹੜੀ ਡਿਊਟੀ ਕਿਉਂ ਨਹੀਂ ਨਿਭਾ ਰਹੀ, ਕਿਉਂ ਨਹੀਂ ਉਹਨਾਂ ਦੇ ਚਲਾਨ ਕੱਟੇ ਜਾਂਦੇ? ਜੇ ਚਲਾਨ ਦੀ ਗੱਲ ਕਰੀਏ ਤਾਂ ਚਲਾਨ ਜਦੋਂ ਹੋਣਾ ਮੂਹਰੇ ਮਾਰਚ ਮਹੀਨਾ ਆਉਣ ਵਾਲਾ ਹੈ, ਜਦੋਂ ਮਾਰਚ ਮਹੀਨਾ ਆਵੇਗਾ 4-5 ਮਹੀਨਿਆਂ ਨੂੰ, ਤਾਂ ਉਦੋਂ ਲਗਾਤਾਰ ਆ ਜਿਹੜੇ ਚਲਾਨ ਕੱਟੇ ਜਾਣਗੇ, ਕਿਉਂ ਉਦੋਂ ਇੱਕ ਟਾਰਗੇਟ ਸਾਰਾ ਪੂਰਾ ਕਰਨਾ ਹੁੰਦਾ। ਉਸ ਤੋਂ ਬਾਅਦ ਸਾਰਾ ਸਾਲ ਫਿਰ ਉਸੇ ਤਰ੍ਹਾਂ ਹੀ ਸਿਸਟਮ ਜਿਵੇਂ ਚੱਲ ਰਿਹਾ ਹੁੰਦਾ। ਕਿ ਹਲਕਾ ਵਿਧਾਇਕ ਨੂੰ ਇਹ ਵੀ ਬੇਨਤੀ ਹੈ ਕਿ ਇਹ ਜਿਹੜੀਆਂ 4-5 ਗੱਲਾਂ ਤੁਸੀਂ ਕਹੀਆਂ ਸੀ ਕਿ ਇਸ ਵੱਲ ਵੀ ਥੋੜ੍ਹਾ ਜਿਹਾ ਧਿਆਨ ਦਿਓ। ਟਰੈਫਿਕ ਵਿਵਸਥਾ ਬਿਲਕੁਲ ਡਿੱਗੀ ਹੋਈ ਹੈ। ਕਿੱਥੇ ਨੇ ਟਰੈਫਿਕ ਪੁਲਿਸ ਵਾਲੇ? ਕਿਉਂ ਨਹੀਂ ਧਿਆਨ ਦਿੱਤਾ ਜਾਂਦਾ ਕਿ ਜਿੱਥੇ ਇੱਥੇ ਟਰੈਫਿਕ ਇੰਨਾ ਜਾਮ ਲੱਗਿਆ ਰਹਿੰਦਾ? ਕਿ ਆਹ ਗੱਲਾਂ ਵੱਲ ਥੋੜ੍ਹਾ ਜਿਹਾ।